ਕਿ ਬਾਈ ਕਿਲੋ ਆਰਾਮ ਨੇ ਦੇਣਾ ਇਹਨੇ।
ਬਾਈ ਕਿਲੋ ਚਵਾ ਕੇ ਦੇ ਦਿਆਂਗੇ।
ਹਾਂ, ਚਵਾ ਕੇ ਦੇਵਾਂਗੇ ਆਪਾਂ, ਹਫਤੇ ਤੱਕ ਚਵਾ ਦਾਂਗੇ।
ਠੀਕ ਹੈ। ਕਿੰਨੇ ਦਿਨਾਂ ਨੂੰ ਚਵਾ ਦਿਆਂਗੇ ਬਾਈ?
ਪੰਦਰਾਂ ਕਿਲੋ ਕੱਲ ਦਾ ਬੌਲਾ ਹੀ ਆ।
ਹਫ਼ਤੇ ਤਾਈਂ ਚਵਾ ਦਿਆਂਗੇ। ਬੱਚਾ ਕੱਟੀ ਚ
ਬੱਚਾ ਕੱਟੀ ਦਿੱਤੀ ਬਹੁਤ ਚੰਗੀ, ਦੇਖੋ ਕੱਟੀ ਦੇਖੋ ਤੁਸੀਂ।
ਕੱਟੀ ਦੋਸਤੋ ਮਗਰ ਆ, ਦੇਖ ਸਕਦੇ ਕੱਟੀ। ਅਨੁਮਾਨ ਆ ਵੀ ਪੰਤਾਲੀ ਲੀਟਰ ਨੂੰ ਦੋਸਤੋ ਨਾਰਮਲ ਗੱਲ ਹੀ ਇਹਨੇ ਹੱਥ ਮਾਰਨਾ, ਬਾਕੀ ਸੇਵਾ ਤੇ ਨਿਰਭਰ ਹੁੰਦਾ। ਲੈ ਵੀ ਤੂੰ ਮੋੜ ਲਈ। ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਰੰਗਬਾਜ਼ ਵਹਿੜ ਆ। ਪਿਓਰਟੀ ਪੱਖੋਂ ਦੋਸਤੋ ਗੱਲ ਕਰੀਏ ਤਾਂ ਇੱਕ ਸੌ ਇੱਕ ਪਰਸੈਂਟ ਹੀ ਦੋਸਤੋ ਐਚ ਐਫ ਦੇ ਵਿੱਚ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਪਿੰਡ ਸਗੂ ਤੋਂ ਤੋਂ ਕਵਰ ਕਰ ਰਹੇ ਹਾਂ ਦੋਸਤੋ ਬਾਈ ਤੇਜੇ ਦੇ ਕੋਲੋਂ। ਤੇ ਅੱਜ ਦੋਸਤੋ ਟੌਪ ਦੇ ਨਗੀਨੇ ਆ ਜੇ ਬਾਈ ਕੋਲੇ ਗੱਲ ਕਰੀਏ ਨਾ ਦੋਸਤੋ, ਇੱਕ ਐਚ ਐਫ ਵਹਿੜ ਆ ਦੋਸਤੋ, ਦੂਜਾ ਸੂਆ, ਬਹੁਤ ਚੰਗਾ ਰਿਕਾਰਡ ਆ ਦੋਸਤੋ। ਇੱਕ ਦੋਸਤੋ ਜਰਸੀ ਆ ਤੇ ਇੱਕ ਦੋਸਤੋ ਬਾਈ ਕੋਲੇ ਮੱਝ ਆ, ਉਹਦੇ ਬਾਰੇ ਵੀ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਕਰਾਂਗੇ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ?
ਹਾਂ ਵਧੀਆ ਵਧੀਆ ਬਾਈ।
ਠੀਕ ਆ। ਤੇ ਨਾਂ ਦੱਸੀ ਵੀਰ ਇੱਕ ਵਾਰੀ।
ਆ ਤੇਜਾ ਬਰਾੜ ਬਾਈ।
ਤੇਜਾ ਬਰਾੜ, ਠੀਕ ਆ ਬਾਈ ਤੇਜੇ, ਇੱਕ ਵਾਰੀ ਨੰਬਰ ਵੀ ਬੋਲ ਦੀ।
ਹਾਂਜੀ। ਅਠਾਸੀ ਚਾਰ ਸੌ ਬਹੱਤਰ ਛਿਹੱਤਰ ਤਿੰਨ ਪੱਚੀ, ਅਠਾਸੀ ਚਾਰ ਸੌ ਬਹੱਤਰ ਛਿਹੱਤਰ ਤਿੰਨ ਪੱਚੀ।
ਠੀਕ ਆ, ਦੁਬਾਰੇ ਫੇਰ। ਠੀਕ ਆ। ਤੇ ਬਾਈ ਅੱਜ ਕਿੰਨੇ ਨਾਗ ਵਿਕਾਊ ਆਪਣੇ ਕੋਲੇ?
ਆਪਣੇ ਕੋਲੇ ਦੋ ਨਗ ਵਿਕਾਊ, ਇੱਕ ਮੱਝ ਵੀ ਸੂਈ ਆ, ਉਹਦੀ ਵੀ ਇਰਾਦਾ ਬਣ ਗਿਆ ਅੱਜ ਵੇਚਣ ਦਾ।
ਠੀਕ ਆ, ਤਿੰਨ ਨਾਗ ਆ।
ਹਾਂ, ਚੰਗੇ ਰਿਕਾਰਡ ਦੀ ਤਿੰਨ ਨਗ ਸੀ।
ਠੀਕ ਆ। ਤੇ ਬਾਈ ਐਚ ਐਫ ਵੈੜ ਦੀ ਗੱਲ ਕਰ ਲਈਏ, ਇਹ ਨਗੀਨਾ ਕੀ ਡਿਟੇਲ ਆ ਇਹਦੀ?
ਇਹਨੇ ਪਹਿਲੇ ਸੂਏ ਦਿੱਤਾ ਬਾਈ ਪੈਂਤੀ ਛੱਤੀ ਪੀਕ ਲੈਵਲ ਦਾ, ਅਠੱਤੀ ਵੀ ਕਰ ਗਈ, ਪਰ ਪੈਂਤੀ ਕਿਲੋ ਮੰਨ ਕੇ ਪਹਿਲੇ ਸੂਏ ਦਿੱਤਾ ਆਪਣੇ ਆਪ ਨੂੰ।
ਠੀਕ ਆ, ਦੂਜੇ ਸੂਏ ਗੱਭਣ ਆ।
ਹਾਂ, ਹੁਣ ਦੂਜੇ ਸੂਏ ਲਈ ਗੱਭਣ ਆ। ਹਾਂ, ਦੂਜੇ ਸੂਏ ਗੱਭਣ ਆ ਹੁਣ।
ਠੀਕ ਆ। ਇਹ ਆਪਣੇ ਘਰ ਦੀ ਹੈ ਕਿ ਵਪਾਰ ਲਾਈਨ ਚ ਆਈ ਆ ਬਈ?
ਨਹੀਂ, ਲਈ ਵੀ ਸੀ।
ਲਈ ਵੀ ਆ।
ਹਾਂ,
ਠੀਕ ਆ। ਤੇ ਬਈ ਦਿਨ ਕਿੰਨੇ ਲੈ ਜੂਗੀ ਫਿਰ?
ਹਫਤਾ ਪਿਆ ਬਾਕੀ ਯਾਰ ਬਾਈ ਹਜੇ।
ਹਫਤਾ ਹਜੇ ਪਿਆ।
ਹਾਂ, ਦੋ ਦਿਨ ਵੱਧ ਘੱਟ ਹੋ ਸਕਦਾ ਬਾਈ।
ਠੀਕ ਆ। ਕੋਈ ਸੀਮਨ ਵਗੈਰਾ ਦਾ ਰਿਕਾਰਡ ਬਈ?
ਨਹੀਂ, ਸੀਮਨ ਵਗੈਰਾ ਹੈਗਾ ਤੇ ਪਰ ਪ੍ਰੋਪਰ ਨਹੀਂ ਪਤਾ ਆਪਾਂ ਨੂੰ ਬਾਈ ਯਾਰ।
ਠੀਕ ਆ।
ਹਾਂ, ਉਹ ਰਿਕਾਰਡ ਆਪਦਾ ਵੀ ਆਦਾ।
ਤੇ ਐ ਠੀਕ ਆ, ਸਾਰਾ ਰਿਕਾਰਡ ਹੈਗਾ ਜਾਣੀ ਕਿ ਆਪਦਾ ਵੀ।
ਹਾਂਜੀ ਹਾਂਜੀ।
ਠੀਕ ਆ। ਤੇ ਬਈ ਐਤਕੀ ਅੰਦਾਜ਼ਾ ਕਿੰਨਾ ਕੁ ਦੁੱਧ ਪਾ ਦੂਗੀ?
ਜਿਹੜੇ ਹਿਸਾਬ ਨਾਲ ਅਸੀਂ ਸੇਵਾ ਸੂਵਾ ਕੀਤੀ ਬਾਈ ਫੁੱਲ ਇਹਨੂੰ ਐਤਕੀ ਪਾਈ ਆ ਜੀ, ਐਤਕੀ ਪੰਤਾਲੀ ਕਿਲੋ ਦੇਣੀ ਚਾਹੀਦੀ ਬੈਠ ਨੂੰ।
ਠੀਕ ਆ, ਪੰਤਾਲੀ।
ਹਾਂਜੀ,
ਠੀਕ ਆ। ਲਓ ਬਈ ਜੇ ਹਵਾਨੇ ਨਹੀਂ ਵੇਖੀਏ ਨਾ, ਪੰਤਾਲੀ ਦੋਸਤੋ ਮੈਂ ਤਾਂ ਨਾ ਵੀ ਜਾਇਜ਼ ਹੀ ਆ। ਹਵਾਨਾ ਬਹੁਤ ਵੱਡਾ ਤਿਆਰ ਆ ਦੋਸਤੋ, ਜੇ ਕਰੀਏ ਨਾ ਬੋਰਾ ਹੀ ਬੰਨਿਆ ਵੇਖ ਸਕਦੇ ਆ, ਉੱਪਰ ਤੋਂ ਲੈ ਕੇ ਦੋਸਤੋ ਥੱਲੇ ਤਾਈਂ ਪੂਰਾ ਚੌੜਾ ਕਰਮ ਵਾਲੀ ਦਾ ਹਵਾਨਾ ਵੇਖੋ, ਢਿੱਲ ਵੇਖ ਸਕਦੇ ਆ। ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਗੈਬ ਗੂ ਵੇਖੋ, ਬਹੁਤ ਸੋਹਣਾ ਗੈਬ ਆ, ਕੱਲਾ ਕੱਲਾ ਥਣ ਲੱਗਿਆ ਦੋਸਤੋ, ਕੋਈ ਫੋੜ ਛਾਂਗ ਨਹੀਂ, ਪੂਰਾ ਚੌੜਾ ਹਵਾਨਾ। ਤੇ ਫੇਸ ਦੀ ਗੱਲ ਕਰੀਏ ਦੋਸਤੋ, ਫੇਸ ਬਿਊਟੀ ਦੀ ਬਹੁਤ ਚੰਗੀ ਆ, ਰੰਗਬਾਜ਼ ਵਹਿੜ ਆ ਦੋਸਤੋ, ਦੂਜਾ ਸੂਆ ਸੂਣੀ ਆ। ਰਾਜੀ ਪਲੀ ਦੀ ਗੱਲ ਕਰੀਏ ਨਾ ਦੋਸਤੋ, ਮੈਂ ਐਡੀ ਰਾਜੀ ਐਚ ਐਫ ਵਹਿੜ ਨਹੀਂ ਵੇਖੀ। ਤੇ ਹਵਾਨਾ ਵੀ ਕਰਮ ਵਾਲੀ ਦਾ ਬਹੁਤ ਵੱਡਾ ਤਿਆਰ ਆ। ਤੇ ਤੋਰ ਕੇ ਹੋਣੇ ਸੋਹਣੇ ਕੱਦ ਕਾਠ ਦੇ ਵਿੱਚ ਆ। ਦੋਵੇਂ ਪਾਸਿਆਂ ਤੋਂ ਪਹਿਲਾਂ ਤੁਹਾਨੂੰ ਅਨੁਮਾਨ ਕਰਾ ਦਈਏ।
ਵੇਖ ਸਕਦੇ ਆ ਨਾੜਾਂ ਨੂੜਾ ਬਹੁਤ ਬਹੁਤ ਚੰਗੀਆਂ ਦੋਸਤੋ ਹਵਾਨੇ ਦੇ ਉੱਤੇ। ਥੋੜੀਆਂ ਨਾ ਭਲਾਂ ਕਰ ਗਈ, ਭਲਾਂ ਕਾਰਨ ਥੋੜਾ ਜਿਹਾ ਮਗਰਲਾ ਥਣ ਥੋੜਾ ਵਿਖਾਉਂਦੀ ਆ ਛੋਟਾ। ਲੈ ਵੀ ਖੋਲ ਲਈ, ਤੋੜ ਕੇ ਵਿਖਾ ਦਈਏ। ਤੇ ਇੱਕ ਹੈਗੀ ਆ ਜਰਸੀ ਬਾਈ ਕੋਲ, ਇਹ ਵੀ ਥੋੜੀ ਕੱਚੀ ਆ, ਵੇਖ ਸਕਦੇ ਆ ਢਿੱਲ। ਪਹਿਲਾਂ ਗਾਂ ਤੋੜ ਕੇ ਵਿਖਾਉਣੇ ਆ ਦੋਸਤੋ, ਪੂਰੀ ਵੱਡੀ ਆ ਦੋਸਤੋ, ਜੇ ਗੱਲ ਕਰ ਲਈਏ ਰਾਜੀ ਪਲੀ ਬਹੁਤ ਆ। ਵੇਖ ਸਕਦੇ ਆ ਕਿ ਭਲਵਾਨ ਹੀ ਆ ਦੋਸਤੋ ਇੱਕ ਹਿਸਾਬ ਦਾ, ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ। ਜਿਹੜੇ ਵੀਰ ਦੇ ਪਸੰਦ ਹੋਈ ਤਾਂ ਇੱਥੇ ਆ ਕੇ ਇੱਕ ਵਾਰੀ ਤੁਸੀਂ ਟਰਾਈ ਮਾਰਿਓ ਇਹ ਗਾਂ ਤੇ, ਜ਼ਰੂਰ ਪਸੰਦ ਆਊਗੀ। ਵੇਖ ਸਕਦੇ ਕਰਮਾਂ ਵਾਲੀ ਦਾ ਹਵਾਨਾ ਦੋਸਤੋ। ਲੈ ਵੀ ਥੋੜੀ ਹੌਲੀ ਤੋਰੀ ਮਾੜੀ, ਦੇਖ ਸਕਦੇ ਆ ਬਹੁਤ ਸੋਹਣਾ ਦੋਸਤੋ ਥਣ ਲੱਗਿਆ। ਜਿੰਨੀ ਵੀ ਸਿਫਤ ਕੀਤੀ ਜਾਵੇ ਦੋਸਤੋ ਉਨੀ ਥੋੜੀ ਆ। ਵੇਖ ਸਕਦੇ ਆ ਢਿੱਲ ਵੇਖ ਸਕਦੇ ਆ ਹਵਾਨੇ 'ਚ। ਥੋੜਾ ਜਿਹਾ ਨਾ ਕਈ ਵਾਰੀ ਕੈਮਰੇ ਤੋਂ ਪਸ਼ੂ ਡਰ ਜਾਂਦਾ, ਇਸੇ ਕਰਕੇ। ਦੇਖ ਸਕਦੇ ਆ ਪੂਰਾ ਖੁੱਲਾ ਹਵਾਨਾ ਦੋਸਤੋ। ਅਨੁਮਾਨ ਆ ਵੀ ਪੰਤਾਲੀ ਲੀਟਰ ਨੂੰ ਦੋਸਤੋ ਨਾਰਮਲ ਗੱਲ ਹੀ ਇਹਨੇ ਹੱਥ ਮਾਰਨਾ, ਬਾਕੀ ਸੇਵਾ ਤੇ ਨਿਰਭਰ ਹੁੰਦਾ। ਲੈ ਵੀ ਤੂੰ ਮੋੜ ਲਈ। ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਰੰਗਬਾਜ਼ ਵਹਿੜ ਆ। ਪਿਓਰਟੀ ਪੱਖੋਂ ਦੋਸਤੋ ਗੱਲ ਕਰੀਏ ਤਾਂ ਇੱਕ ਸੌ ਇੱਕ ਪਰਸੈਂਟ ਹੀ ਦੋਸਤੋ ਐਚ ਐਫ ਦੇ ਵਿੱਚ ਆ। ਦੇਖ ਸਕਦੇ ਆ। ਰੇਟ ਆਪਾਂ ਭਰਾ ਤੋਂ ਪੁੱਛ ਲੈਂਦੇ ਆ। ਬਾਕੀ ਦੋਸਤੋ ਚੰਗੇ ਪਸ਼ੂਆਂ ਦੇ ਬਾਈ ਨੂੰ ਸ਼ੌਂਕ ਆ ਦੋਸਤੋ, ਮੱਝਾਂ ਵੀ ਬਹੁਤ ਚੰਗੀਆਂ ਚੰਗੀਆਂ ਦੋਸਤੋ ਬਾਈ ਕੋਲੇ ਵੀਹ ਲੀਟਰ ਤੋਂ ਪਲੱਸ ਵਾਲੀਆਂ ਖੜੀਆਂ ਇਸ ਵਕਤ। ਬਈ ਤੇਜੇ ਦਾ ਰੇਟ ਕੀ ਕਰ ਦਿਆਂਗੇ, ਜਾਇਜ਼ ਜਿਹਾ ਹੀ ਦੱਸੀ, ਬਾਹਲਾ ਉਲਝਾ ਵਾਲਾ ਕੰਮ ਨਾ ਹੀ ਰੱਖੀ।
ਯਾਰ ਮੰਗਣ ਨੂੰ ਜਿੰਨੇ ਮਰਜ਼ੀ, ਡੇਢ ਲੱਖ ਦੀ ਵੈੜ ਦੇ ਦਾਂਗੇ।
ਡੇਢ ਲੱਖ ਦੀ ਦੇ ਦਿਆਂਗੇ।
ਹਾਂਜੀ, ਆਦਰਮਾਨ ਫੁੱਲ ਕਰਾਂਗੇ ਬੰਦੇ ਦਾ, ਗਰੰਟੀ ਚਵਾ ਕੇ ਦੇ ਸਕਦੇ ਆਪਾਂ, ਚਵਾ ਕੇ ਦੇਵਾਂਗੇ।
ਠੀਕ ਠੀਕ ਆ, ਚਵਾ ਕੇ ਦੇ ਦਿਆਂਗੇ ਜਣੀ ਕਿ।
ਐ ਨਹੀਂ ਕੋਈ ਕਹੂਗਾ ਵੀ ਆਪਣਾ ਕੋਈ ਉਹੀ ਕੰਮ ਆ, ਰੱਬ ਦੀ ਕਿਰਪਾ ਵੀ ਅਗਲਾ ਸਾਈ ਕਰ ਲੇ, ਅਗਲਾ ਸੂਈ ਤੋਂ ਬਾਅਦ ਜਾਵੇ ਵੀ ਯਾਦ ਰੱਖੂਗਾ।
ਠੀਕ ਆ ਠੀਕ ਹੈ, ਭਾਉਂਦੀ ਆਪਣੇ ਨਾਲ ਸਾਈ ਕਰ ਲੈ। ਠੀਕ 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 ਆ।
ਆਪਾਂ ਬਹੁਤ ਹੀ ਸੇਵਾ ਕੀਤੀ ਐਤਕੀ ਦੀ ਟਣੋ ਮਣੋ।
ਸੂਇਆਂ ਤੋਂ ਬਾਅਦ ਬਈ ਕਿੰਨੇ ਦਿਨਾਂ ਤੱਕ ਕਿੰਨਾ ਦੁੱਧ ਚਵਾ ਦਿਆਂਗੇ?
ਚਾਲੀ ਕਿਲੋ ਚਵਾ ਦਾਂਗੇ ਹੱਥੋਂ ਸੱਟਵਾਂ ਬਾਈ ਆ ਦਸ ਦਿਨਾਂ ਤੱਕ।
ਠੀਕ ਆ, ਜਾਣੀ ਕਿ ਸੂਣ ਦੇ ਵਿੱਚ ਹਫਤਾ ਲੈ ਜੂਗੀ ਤੇ ਕੋਈ ਉਹ ਤੋਂ ਦਸ ਕੁ ਦਿਨ ਬਾਅਦ ਦਸ।
ਹਾਂ ਵੀ ਦਸ ਦਿਨ ਲੈ ਵੀ ਸਾ, ਹਾਂ ਬਾਈ, ਉੱਤੇ ਸਾਹ ਅਕਸਰ ਹੋ ਜਾਂਦਾ, ਪੰਦਰਾਂ ਦਿਨਾਂ ਬਾਅਦ ਦੁੱਧ ਹੀ ਆਉਂਦੀ ਸਹੀ।
ਹਾਂ ਹੂੰ ਠੀਕ ਆ। ਲਓ ਬਈ ਜਿਹੜੇ ਵੀਰ ਦੇ ਪਸੰਦ ਹੋਵੇ ਇੱਕ ਵਾਰੀ ਤਸੱਲੀ ਜ਼ਰੂਰ ਕਰਿਓ ਇੱਥੇ ਆ ਕੇ। ਤੇ ਬਾਈ ਦਾ ਕਹਿਣਾ ਦੋਸਤੋ ਸਾਈ ਕਰ ਲੇ ਤੇ ਆਪਾਂ ਚਾਲੀ ਲੀਟਰ ਦਾ ਚਵਾ ਕੇ ਦੇ ਦਿਆਂਗੇ ਜਿਹੜੇ ਵੀਰ ਦੇ ਪਸੰਦ ਹੋਵੇ। ਬਾਕੀ ਦੋਸਤੋ ਨੰਬਰ ਬਾਈ ਦਾ ਸਕਰੀਨ ਤੇ ਦੋ ਨੰਬਰ ਦੀ ਜਾਣਕਾਰੀ ਲੈਨੇ ਆ। ਲੈ ਬਈ ਇਹਦੇ ਬਾਰੇ ਦੱਸੀ।
ਇਹ ਜਰਸੀ ਹੈ, ਦੂਜਾ ਸੂਆ ਬਾਈ ਜੀ।
ਠੀਕ ਆ, ਇਹ ਜਰਸੀ ਦੂਜਾ ਸੂਆ, ਇਹ ਕਿੰਨੇ ਦਿਨ ਲੈ ਜੂਗੀ ਬਾਈ?
ਹਾਂ, ਦੂਜਾ ਸੂਆ ਜੀ। ਠੰਡੀ ਸੀਲ ਆ।
ਲਓ ਬਈ ਠੰਡੀ ਸੀਲ ਦੀ ਗੱਲ ਕਰੀਏ, ਠੰਡੀ ਸੀਲ ਆ, ਦੇਖ ਸਕਦੇ ਆ ਥਣ ਵੀ ਸੋਹਣਾ ਲੱਗਿਆ, ਦੇਖ ਸਕਦੇ ਕੱਲਾ ਕੱਲਾ ਥਣ ਆ, ਢਿੱਲ ਢੁੱਲ ਚੰਗੀ ਪਈ ਆ।
ਦੂਜੇ ਪਾਸੇ ਤੋਂ
ਬਈ ਇਹ ਤੇਜੇ ਕਿੰਨੇ ਦਿਨ ਲੈ ਜੂਗੀ?
ਇਹ ਹਜੇ ਪੰਦਰਾਂ ਦਿਨ ਲੈ ਜੂ ਵੀਰੇ।
ਇਹ ਪੰਦਰਾਂ ਦਿਨ। ਵਾਕਈ ਦੋਸਤੋ ਪੰਦਰਾਂ ਦਿਨ ਇਹਨੇ ਲੈ ਜਾਣੇ, ਕਿਉਂਕਿ ਢਿੱਲ ਬਹੁਤ ਆ ਮਗਰਲੇ ਪਾਸੋਂ ਵੇਖੋਗੇ ਨਾ। ਬਾਕੀ ਜੇ ਗੱਲ ਕਰੀਏ ਨਾ ਦੋਸਤੋ, ਛੋਟੀ ਨਹੀਂ, ਦਰਮਿਆਨੇ ਕੱਦ ਕਾਠ ਵਾਲੀ ਆ, ਵੇਖ ਸਕਦੇ ਆ। ਥਣ ਸੋਹਣਾ ਲੱਗਿਆ।
ਮੂੰਹ ਕੁਆਲਿਟੀ
ਬਾਕੀ ਫੇਸ ਦੀ ਕੁਆਲਿਟੀ ਵੇਖੋਗੇ ਨਾ ਦੋਸਤੋ, ਬਹੁਤ ਸੋਹਣੀ ਆ, ਵੇਖ ਸਕਦੇ ਆ। ਬਹੁਤ ਬਰੀਕੀਆਂ ਦੋਸਤੋ ਵੈੜ ਦੇ ਵਿੱਚ। ਦੂਜਾ ਸੂਆ ਸੂਣੀ ਆ। ਤੇ ਬਾਈ ਤੇਜੇ ਇਹ ਪੰਦਰਾਂ ਦਿਨ ਲੈ ਜੂਗੀ, ਤੇ ਦੁੱਧ ਪਹਿਲੇ ਸੂਏ ਦਾ ਕੀ ਰਿਕਾਰਡ ਰਿਕੂਡ ਰਹੇ?
ਚੌਦਾਂ ਕਿਲੋ ਸਹੀ ਚੋਇਆ ਵੀ ਨੈਟ ਯਾਰ, ਗੱਪ ਨਹੀਂ ਮਾਰਦੇ ਆਪਾਂ ਇਸ ਗੱਲ ਤੇ।
ਠੀਕ ਆ, ਚੌਦਾਂ ਕਿਲੋ ਜਾਣੀ ਕਿ ਪਹਿਲੇ ਸੂਏ ਐਤੀ ਪਾ ਦੂ ਪੰਦਰਾਂ ਸੋਲਾਂ।
ਹਾਂ, ਗਾਰੰਟੀ ਦੇ ਪੰਦਰਾਂ ਸੋਲਾਂ ਹੱਥੋਂ ਸਿੱਟੋਂ ਪਾ ਦੂੰਗਾ ਜੀ।
ਠੀਕ ਆ, ਲੈ ਬਈ ਇਹਦਾ ਵੀ ਗੇੜਾ ਕਢਾ ਦੀ ਇੱਕ ਵਾਰੀ। ਜੇ ਫੇਸ ਬਿਊਟੀ ਦੀ ਗੱਲ ਕਰੀਏ ਦੋਸਤੋ, ਇਹਦੀ ਵੀ ਬਹੁਤ ਸੋਹਣੀ ਆ। ਬਾਕੀ ਬਾਡੀ ਬਣਤਰ ਬਹੁਤ ਚੰਗਾ ਦੋਸਤੋ, ਵੇਖ ਸਕਦੇ ਹਵਾਨਾ ਬਹੁਤ ਸੋਹਣਾ ਦੋਸਤੋ, ਫਿਕਸ ਜਿਹਾ ਹਵਾਨਾ ਰੱਖਣਾ, ਥਣ ਸੋਹਣਾ ਲੱਗਿਆ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਇੱਕ ਵਾਰੀ ਤਸੱਲੀ ਕਰ ਲਿਓ, ਕਿਉਂਕਿ ਦੋਵੇਂ ਪਸ਼ੂ ਗੱਭਣ ਆ। ਤੇ ਮੱਝ ਆ ਦੋਸਤੋ ਜਿਹੜੀ ਬਾਈ ਕੋਲੇ ਸੂਈ ਸਵਾਈ ਆ, ਚੰਗੀ ਬੋਦੀ ਬਾਦੀ ਆ ਦੋਸਤੋ, ਬੰਦੀ ਵੇਖ ਸਕਦੇ ਆ, ਮੱਥੇ ਦੇ ਵਿੱਚ ਟੋਆ ਵੇਖ ਸਕਦੇ ਆ। ਬਾਕੀ ਫੇਸ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣਾ ਫੇਸ ਆ, ਸੋਹਣੀ ਦੋਸਤੋ ਜਰਸੀ ਆ। ਜਿਹੜੇ ਵੀਰ ਜਰਸੀ ਰੱਖਣ ਦੇ ਸ਼ੌਕੀਨ ਆ ਨਾ, ਇੱਥੇ ਆ ਜਾਓ ਜੀ ਬਾਈ ਤੇਜੇ ਕੋਲੇ ਦੋਸਤੋ। ਤੇ ਇੱਧਰ ਦੋਸਤੋ ਬਾਈ ਨੇ ਸ਼ੌਂਕ ਨਾਲ ਵੱਛੀਆਂ ਜਿਹੜੀਆਂ ਰੱਖੀਆਂ ਆ ਖੁੱਲੀਆਂ, ਵੇਖ ਸਕਦੇ ਆ।
ਜਰਸੀ ਦੀ ਪਹਿਲਾਂ ਵੱਛੀ ਵੀ ਹੈਗੀ ਆਪਣੇ ਕੋਲੇ, ਇੱਕ ਜਰਸੀ ਵੱਛੀ ਆਪਣੇ ਕੋਲੇ, ਜੇ ਕੋਈ ਬੰਦਾ ਹੋਵੇ ਜਰਸੀ ਵੱਛੀ ਆਪਣੀ।
ਠੀਕ ਹੈ, ਠੀਕ ਹੈ। ਇਹ ਐਚ ਐਫ ਨਹੀਂ ਦੇਣੀ?
ਐਚ ਐਫ ਨਹੀਂ, ਜਰਸੀ।
ਠੀਕ ਹੈ, ਇਹ ਜਰਸੀ ਵੇਖ ਸਕਦੇ ਆ ਦੋਸਤੋ, ਬਹੁਤ ਸੋਹਣੀ ਵੱਛੀ ਹੈ ਇਹ। ਬਈ ਤੇ ਜੇ ਇਹ ਵੈੜ ਦਾ ਕੀ ਰੇਟ ਆ?
ਰੇਟ ਵੀਰੇ ਅੱਸੀ ਕਰਾ ਲਓ, ਪਚਾਸੀ ਕਰਾ ਲਓ, ਪਚੱਤਰ ਹਜ਼ਾਰ ਦੀ ਨੈਟ ਦੇਣੀ ਹੈ ਬਸ।
ਪਝੱਤਰ ਹਜ਼ਾਰ ਦੀ ਦੇ ਦਿਆਂਗੇ।
ਹਾਂ, ਨੈਟ ਦੇਣੀ ਹੈ ਜੀ ਬਸ।
ਠੀਕ ਆ, ਲਓ ਵੀ ਪੰਦਰਾਂ ਦਿਨ।
ਹਾਂ, ਉਹ ਐ ਸੀਲ ਠੰਡੀ ਆ ਦੇਖੋ, ਐ ਨਹੀਂ ਕਿਸੇ ਗੱਲੋਂ।
ਠੀਕ ਆ, ਲਓ ਵੀ ਪੰਦਰਾਂ ਦਿਨਾਂ ਦੀ ਕੱਚੀ ਆ। ਤੇ ਰੇਟ ਇਹਦਾ ਆਪਾਂ ਕਿੰਨਾ? ਪਝੱਤਰ ਪਝੱਤਰ ਹਜ਼ਾਰ।
ਪਚੱਤਰ ਹਜ਼ਾਰ
ਲਓ ਵੀ ਪਝੱਤਰ ਹਜ਼ਾਰ ਦੇ ਵਿੱਚ ਤੁਹਾਡੀ ਹਾਂ ਨਾ ਹੋ ਜੂ। ਤੇ ਵੱਛੀ ਦਾ ਰੇਟ ਦੱਸੀ ਬਈ ਤੇਜੇ।
ਉਹ ਫੋਨ ਤੇ ਕਰ ਲਾਂਗੇ ਵੱਛੀ ਦਾ ਬਾਈ।
ਹੈ ਖੀਰੀ ਆ ਹੈ।
ਉਹ ਤਾਂ ਬੱਚਾ ਬਾਈ ਯਾਰ ਛੇ ਮਹੀਨੇ ਦਾ।
ਹੂੰ, ਸਹੀ ਗੱਲ ਆ, ਸਹੀ ਆ।
ਇੱਕ ਮੱਝਾਂ ਖਾਲੀ ਆ ਜੀ ਮੱਝਾਂ।
ਤੇ ਹੈਂ ਬਾਕੀ ਦੋਸਤੋ ਬਾਈ ਦੇ ਨਾ ਸ਼ੌਂਕ ਦਾ ਹੀ ਕੰਮ ਆ, ਕਿਉਂਕਿ ਲਿਹਾਜ਼ਾਂ ਵੀ ਬਾਈ ਦੀਆਂ ਬਹੁਤ ਆ। ਤੇ ਇੱਕ ਵੱਛੀ ਹੋਰ ਸੀ ਬਾਈ ਕੋਲੇ ਐਚ ਐਫ, ਉਹ ਕੋਈ ਮੇਰੇ ਆਏ ਤੋਂ ਹੀ ਖੋਹਣ ਵਾਲਾ ਕੰਮ ਹੀ ਬਣ ਗਿਆ, ਦੇ ਕੇ ਤਾਂ ਵਿਚਾਰਾ ਪੈਸੇ ਹੀ ਗਿਆ, ਤੇ ਪਰ ਰੱਖਣੀਆਂ ਸੀ ਬਾਈ ਨੇ ਇੱਥੇ, ਜਿਵੇਂ ਆਪਾਂ ਦੋ ਖੁੱਲੀਆਂ ਫਿਰਦੀਆਂ, ਇੱਕ ਹੋਰ ਸੀ ਤੇ ਉਹ ਧੱਕੇ ਨਾਲ ਹੀ ਬਾਈ ਲੈ ਗਿਆ। ਤੇ ਬਾਈ ਇਹ ਮੱਝ ਦੀ ਗੱਲ।
ਜਿਵੇਂ ਆਪਣੇ ਕੋਲੇ ਇਸ ਮੱਝ ਨੇ ਤੇਈ ਕਿਲੋ ਦਾ ਰਿਕਾਰਡ ਆਪਣੇ ਘਰ ਦੀ ਮੈਂ ਬਾਈ।
ਠੀਕ ਆ,
ਇਹ ਝੋਟੀ ਹੁਣ ਕੱਲ ਸੂਈ ਆ, ਕੱਟੀ ਆ ਮਗਰ। ਜੇ ਕੋਈ ਚੰਗਾ ਬੰਦਾ ਸ਼ੌਕੀਨ ਹੋਵੇ, ਵੀਹ ਕਿਲੋ ਵਾਲੀ ਝੋਟੀ ਲੈਣੀ ਹੈ ਮੈਂ।
ਠੀਕ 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 ਆ, ਠੀਕ ਠੀਕ
ਇਹ ਕੱਟੀ ਦਿੱਤੀ ਆ, ਕੱਲ ਸੂਈ ਆ, ਬੌਲੇ 'ਚ ਜਮਾਂ ਵਿਹਲੀ ਕੀਤੀ ਹੋਈ ਵੀ ਆ ਕੱਲ।
ਠੀਕ ਆ,
ਝੋਟੀ ਦਾ ਕੱਦ ਕਾਠ, ਜੇ ਵੇਲ ਦੀ ਗੱਲ ਕਰਕੇ, ਥਾਲੇ ਵੀ ਦੀ ਗੱਲ ਕਰਕੇ, ਐ ਨਹੀਂ ਇਹ ਬੱਚਾ ਦਿੱਤਾ ਕੱਲ ਵੀ, ਐ ਨਹੀਂ ਆਪਣੇ ਘਰ ਦੀਆਂ ਝੋਟੀ ਐ ਵੀ, ਇਹ ਘਰ ਦੀ ਝੋਟੀ ਆ।
ਸਹੀ ਗੱਲ ਆ, ਸਹੀ ਗੱਲ ਆ। ਠੀਕ, ਇਹ ਘਰ ਦੀ ਆ। ਠੀਕ ਆ, ਲਓ ਬਈ ਸੱਜਣੋ, ਕੱਦ ਕਾਠ ਪੂਰਾ ਵੱਡਾ।
ਪਹਿਲੇ ਸੂਏ ਵੀਹ ਕਿਲੋ ਗਰੰਟੀ ਤੇ ਆ, ਆਪਣੀ ਸ਼ਰਤ ਰੱਖ ਕੇ ਸਾਈ ਦੇ ਕੇ ਆਪਾਂ ਵੀਹ ਕਿਲੋ ਚੋਣਾ।
ਹੁਣ ਪਹਿਲਾ ਸੂਆ ਸੂਈ ਆ, ਹੈਂ ਹੁਣ ਦੂਜਾ ਸੂਆ ਹੀ ਆ।
ਦੂਜਾ ਪ- ਦੂਜਾ ਸੂਆ ਸੂਈ ਆ ਹੁਣ। ਹਾਂ, ਪਹਿਲੇ ਸੂਏ ਵੀਹ ਕਿਲੋ ਦਿੱਤਾ ਦੁੱਧ ਨੇ।
ਠੀਕ ਆ, ਪਹਿਲੇ ਸੂਏ ਵੀ।
ਹਾਂ, ਆ ਕੱਟੀ ਬਹੁਤ ਚੰਗੀ ਦਿੱਤੀ ਹੈ।
ਐਤਕੀ ਕੀ ਅਨੁਮਾਨ ਕਰਦੇ ਆ ਬਈ?
ਡਿਮਾਂਡ ਫੋਨ ਤੇ ਕਰਾਂਗੇ ਇਸ ਦੀ।
ਨਹੀਂ ਨਹੀਂ, ਵੀ ਉਹ ਦੁੱਧ ਬਾਈ ਕਿਲੋ ਚਵਾ ਕੇ ਦੇ ਦਿਆਂਗੇ।
ਐਤਕੀ ਬਾਈ ਕਿਲੋ ਆਰਾਮ ਨੇ ਦੇਣਾ ਇਹਨੇ। ਹਾਂ, ਚਵਾ ਕੇ ਦੇਵਾਂਗੇ ਆਪਾਂ, ਹਫਤੇ ਤੱਕ ਚਵਾ ਦਾਂਗੇ।
ਠੀਕ ਹੈ। ਕਿੰਨੇ ਦਿਨਾਂ ਨੂੰ ਚਵਾ ਦਿਆਂਗੇ ਬਾਈ?
ਪੰਦਰਾਂ ਕਿਲੋ ਕੱਲ ਦਾ ਬੌਲਾ ਹੀ ਆ।
ਹਫ਼ਤੇ ਤਾਈਂ ਚਵਾ ਦਿਆਂਗੇ। ਬੱਚਾ ਕੱਟੀ ਚ
ਬੱਚਾ ਕੱਟੀ ਦਿੱਤੀ ਬਹੁਤ ਚੰਗੀ, ਦੇਖੋ ਕੱਟੀ ਦੇਖੋ ਤੁਸੀਂ।
ਵੇਖ ਸਕਦੇ ਆ ਕੱਟੀ ਦੋਸਤੋ, ਬਿਲਕੁਲ ਜੈਡ ਬਲੈਕ ਆ, ਮੋਹਰਾ ਕੈਟਾਗਰੀ ਦੇ ਵਿੱਚ। ਤੇ ਮੱਝ ਦੋਸਤੋ ਝੋਟੀ ਆ, ਗ੍ਰੇਡਡ ਪੈਂਦੀ ਆ, ਮੱਥੇ 'ਚ ਬੱਲ ਆ, ਪੂਛ ਚਿੱਟੀ ਆ ਤੇ ਥਣ ਬਹੁਤ ਸੋਹਣਾ ਲੱਗਿਆ ਦੋਸਤੋ। ਵੇਖ ਸਕਦੇ ਆ ਬਾਈਆਂ ਦਾ ਹਫਤੇ ਤਾਈਂ ਬਾਈ ਲੀਟਰ ਚਵਾ ਕੇ ਦੇ ਦਿਆਂਗੇ ਜਿਹੜਾ ਵੀਰ ਸੌਦਾ ਕਰਦਾ। ਨਾੜਾ ਨੂੜਾ ਵੇਖ ਸਕਦੇ ਆ ਦੋਸਤੋ। ਪਹਿਲੇ ਸੂਏ ਬਾਈਆਂ ਦਾ ਵੀਹ ਲੀਟਰ ਦੁੱਧ ਪਾਇਆ ਇਹਨੇ। ਬਾਕੀ ਦੋਸਤੋ ਅਨੁਮਾਨ ਆ ਜਿਹੜੇ ਹਿਸਾਬ ਨਾਲ ਪਿੱਠ ਪੂੜਾ ਦੋਸਤੋ ਰਾਜੀ ਪਲੀ ਆ, ਹਵਾਨਾ ਸੋਹਣਾ ਦੋਸਤੋ, ਕਿਉਂਕਿ ਚਵਾਈ ਹੋਈ ਆ। ਸਵੇਰ ਦਾ ਦੋਸਤੋ ਗਿਆਰਾਂ ਬਾਰਾਂ ਦਾ ਟਾਈਮ ਆ, ਉਸ ਢੰਗ ਨਾਲ ਜੱਜਮੈਂਟ ਕਰੋ। ਇਹ ਥਣ ਬਹੁਤ ਸੋਹਣਾ ਲੱਗਿਆ ਬਈ। ਤੇ ਜੇ ਇਹਦਾ ਵੀ ਇੱਕ ਗੇੜਾ ਕਢਾ ਦਈਏ। ਬਾਕੀ ਦੋਸਤੋ ਇਹ ਬਾਈ ਦੁੱਧੋਂ ਡਰਾਈ ਆ ਕਿ ਇਹ ਦੁੱਧੋਂ ਡਰਾਈ?
ਇਹ ਦੁੱਧੋਂ ਡਰਾਈ ਆ, ਇਹ ਵੀ ਵੱਡੀ ਭੈਣ ਆ ਇਹ।
ਠੀਕ ਹੈ, ਇਹਦੀ ਭੈਣ ਹੀ ਆ ਇਹ। ਲਓ ਬਈ, ਪਸ਼ੂ ਬਾਈ ਕੋਲੇ ਹਮੇਸ਼ਾ ਹੀ ਬਹੁਤ ਚੰਗੇ ਹੁੰਦੇ, ਅੱਗੇ ਵੀ ਇੱਕ ਦੋ ਵੀਡੀਓ ਕਵਰ ਕੀਤੀਆਂ। ਵੇਖ ਸਕਦੇ ਆ ਦੋਸਤੋ, ਖੁੱਲੇ ਹੱਡਾਂ ਪੈਰਾਂ ਦੇ ਵਿੱਚ ਦੋਸਤੋ ਮੱਝ ਆ। ਜਿਹੜੇ ਵੀਰ ਦੇ ਪਸੰਦ ਹੋਵੇ ਨਾ, ਇੱਥੇ ਆ ਜਾਓ ਜੇ ਤੇ ਬਾਈ ਨਾਲ ਸਾਈ ਕਰ ਲਿਓ ਜੇ, ਤੇ ਬਾਈ ਲੀਟਰ ਦੋਸਤੋ ਦੁੱਧ ਚਵਾ ਕੇ ਲਿਜਾ ਸਕਦੇ ਆ। ਵੇਖ ਸਕਦੇ ਥਣ ਥੁਣ ਬਹੁਤ ਸੋਹਣਾ ਲੱਗਿਆ, ਕਿਉਂਕਿ ਸਵੇਰ ਦਾ ਦੋਸਤੋ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਆ।
ਆਪਾਂ ਕਿਹੜਾ ਵੀਡੀਓ ਪਾਉਣੀ ਸੀ ਬਾਈ ਇਹਦੀ, ਇਹ ਤਾਂ ਵੈਸੇ ਆਪਾਂ ਵਿਖਾਤੀ।
ਠੀਕ ਹੈ, ਵੀਡੀਓ ਨਹੀਂ ਪਾਉਣੀ ਸੀ। ਠੀਕ ਹੈ, ਲਓ
ਇੱਕ ਆ ਮੱਝ ਜੇ ਕੋਈ ਇੱਕ ਵੇਚਣੀ ਆ ਪਹਿਲਾਂ ਮੱਝਾਂ ਤੇ ਜਿਹੜੀ ਵੇਚੀ ਵੇਚਣੀ ਆ ਬਸ। ਇਹ ਵੀ ਸੂਈਆਂ ਆ ਮੱਝ ਆ ਵਿੱਚ ਤਾਜੀ ਆ ਹੁਣੀ ਸੂਈ ਆ ਘੰਟਾ ਪਹਿਲਾਂ।
ਠੀਕ ਹੈ, ਇੱਕ ਇਹ ਆ ਤਾਜੀ। ਠੀਕ ਠੀਕ ਹੈ,
ਇਹ ਵੀ ਕੋਈ ਬੰਦਾ ਓਟ ਤੇ ਲੈ ਜੇ, ਅਠਾਰਾਂ ਕਿਲੋ ਦੁੱਧ ਦੀ ਓਟ ਤੇ ਮੱਝ ਲੈ ਜੇ, ਤਾਜੀ ਸੂਈ ਆ, ਕੱਟੀ ਇਹਨੇ ਦਿੱਤੀ ਆ।
ਠੀਕ ਠੀਕ। ਕੱਟੀ ਇਹਨੇ ਦਿੱਤੀ ਹੈ ਦੋਸਤੋ, ਇਹਦੀ ਵੀ ਕੱਟੀ ਬਹੁਤ ਸੋਹਣੀ ਆ।
ਹਾਂ,
ਇਹ ਮੱਝ ਗ੍ਰੇਡਡ ਪੈਂਦੀ ਆ, ਵੇਖ ਸਕਦੇ ਆ ਸਿੰਘ।
ਇਹ ਇਸੇ ਦਾ ਹੀ ਰਵਾ ਇਹ ਉਹ।
ਠੀਕ ਹੈ, ਇਸੇ ਦਾ ਰਵਾ।
ਹਾਂ,
ਲਓ ਬਈ, ਵੇਖ ਸਕਦੇ ਆ ਪਤਲੀ ਚਮੜੀ ਦੇ ਵਿੱਚ ਆ, ਹੁਣੇ ਤਾਜੀ ਸੂਈ ਆ।
ਇਹ ਨਾ ਇੱਕ ਸੂਈ ਕਰਕੇ ਵੱਜ ਹੀ ਗਈ ਮੱਝ ਤੜਕੇ।
ਇਹ ਕਿੰਨਵਾਂ ਸੂਆ ਬਾਈ ਸੂਈ ਆ?
ਇਹ ਤੀਜਾ ਸੂਆ ਸੂਈ।
ਇਹ ਤੀਜਾ ਸੂਆ ਸੂਈ ਆ।
ਹਾਂ,
ਠੀਕ ਆ। ਲਓ ਬਈ, ਥੋੜਾ ਜਿਹਾ ਨਾ ਦੁੱਧ ਵਾਲਾ ਪਸ਼ੂ ਖਰਦਾ ਹੀ ਆ, ਕਿਉਂਕਿ ਫਿੱਕੀ ਪੈਂਦੀ ਹੈ ਥੋੜੀ ਜੀ। ਇੱਕ ਤਾਜੀ ਸੂਈ ਆ।
ਇਹਨੇ ਪੱਠੇ ਨਹੀਂ ਖਾਦੇ,
ਠੀਕ ਹੈ, ਕੱਟੀ ਨੂੰ ਜਨਮ ਦਿੱਤਾ ਬਈ। ਤੇ ਜੇ ਜੇਰ ਪੈ ਗਈ ਇਹਦੀ?
ਜੇਰ ਬਾਕੀ ਆ ਇਹ।
ਠੀਕ ਹੈ, ਜੇਰ ਪੈਣੀ ਬਾਕੀ ਆ। ਲਓ ਬਈ, ਹਜੇ ਜੇਰ ਵੀ ਨਹੀਂ ਪਈ। ਹਵਾਨਾ ਵੇਖ ਸਕਦੇ ਆ, ਕਿਉਂਕਿ ਕੱਟੀ ਚੰਗਾ।
ਕੱਟੀ ਚੰਗਾਤੀ ਵੈਸੇ।
ਠੀਕ ਆ।
ਹਾਂ
ਲਓ ਬਈ ਬਈ ਤੇ ਜੇ ਇਹਦਾ ਅਠਾਰਾਂ ਲੀਟਰ ਚਵਾ ਕੇ ਦੇ ਦਿਆਂਗੇ।
ਹਾਂ, ਅਠਾਰਾਂ ਲੀਟਰ, ਸੋਲਾਂ ਲੀਟਰ ਚੋਇਆ ਪਿਆ, ਐਤਕੀ ਅਠਾਰਾਂ ਦੇ ਦੂਗੀ।
ਠੀਕ ਆ ਠੀਕ ਆ
ਐਤਕੀ ਥੋੜਾ ਛੱਡੀ ਉਹ ਸੀਗੀ, ਲਿੱਸੀ ਰਹਿ ਗਈ ਮੱਝ।
ਠੀਕ ਆ ਬਈ। ਤੇ ਜੇ ਇਹਦਾ ਦੋਵਾਂ ਦਾ ਰੇਟ ਦੱਸ ਦੀ ਇੱਕ ਵਾਰੀ।
ਉਸ ਦਾ ਨਹੀਂ ਰੇਟ ਦੱਸਦੇ, ਜੇ ਕਰੀਏ ਤਾਂ ਦੱਸਾਂਗੇ।
ਠੀਕ ਹੈ, ਇਹਦਾ ਕੀ ਰੇਟ ਆ?
ਹਾਂ, ਇਹਦਾ ਇੱਕ ਪੱਚੀ ਮੰਗਦੇ ਆ।
ਇਹਦਾ ਇੱਕ ਪੱਚੀ।
ਹਾਂ, ਬਸ ਬਾਹਲਾ ਉਹ ਨਹੀਂ ਕਰਦੇ। ਇਹ ਵੀ ਇੱਕ ਵੇਚਣੀ ਇਹਨਾਂ ਚੋਂ ਆਪਾਂ, ਜਿਹੜੀ ਮਰਜ਼ੀ ਵਿਕ ਜੇ ਬਸ।
ਠੀਕ ਆ, ਠੀਕ, ਇੱਕ ਵੇਚਣੀ ਆ। ਲਓ ਬਈ, ਇਹਦਾ ਇੱਕ ਪੱਚੀ ਰੇਟ ਆ। ਜਿਹੜੇ ਵੀਰ ਦੇ ਦੋਵਾਂ ਚੋਂ ਪਸੰਦ ਹੋਵੇ, ਇਹਦਾ ਇੱਕ ਪੱਚੀ ਆ ਤੇ ਇਹਦਾ ਦੋਸਤੋ ਫੋਨ ਤੇ ਹੋਣਾ ਰੇਟ, ਜਿਹੜੇ ਵੀਰ ਦੇ ਪਸੰਦ ਹੋਏ। ਬਹੁਤ ਸੋਹਣੀ ਦੋਸਤੋ ਝੋਟੀ ਆ, ਦੂਜਾ ਸੂਆ, ਤਾਜੀ ਸੂਈ ਆ, ਕੱਟੀ ਨੂੰ ਜਨਮ ਦਿੱਤਾ। ਇਹਦੀ ਜੇਰ ਜੂਰ ਪੈ ਗਈ ਬਾਈ ਤੇਜੇ?
ਹਾਂ ਹਾਂ, ਇਹਦੀ ਸਾਫ ਆਪਣੇ ਕੋਲ ਵੀਡੀਓ ਸਾਰੀ ਪ੍ਰੋਪਰ ਸਾਰਾ ਕੁਝ ਹੈਗਾ ਇਹਦਾ।
ਠੀਕ ਆ। ਲਓ ਬਈ, ਇਹਦੀ ਬਾਈ ਤੇਜੇ ਕੋਲੇ ਵੀਡੀਓ ਵੀ ਹੈਗੀ ਆ, ਪ੍ਰੋਪਰ ਸਾਰਾ ਦੋਸਤੋ ਰਿਕਾਰਡ ਬਾਈ ਕੋਲੇ ਹੈਗਾ, ਦੇਖ ਸਕਦੇ ਆ। ਸੋਹਣਾ ਥਣ ਲੱਗਿਆ।
ਨਾੜਾਂ ਨੂੰ ਦੋਸਤੋ ਦੋਵੇਂ ਪਾਸੇ ਚੰਗੀਆਂ। ਤੇ ਦੋਸਤੋ, ਇਹ ਮੱਝ ਬਾਈ ਕੋਲ ਹੈਗੀ ਆ ਬਹੁਤ ਚੰਗੀ। ਬਾਈ, ਇਹਦਾ ਕਿੰਨਾ ਦੁੱਧ ਦੱਸਿਆ ਸੀ ਚੋਇਆ?
ਇਹ ਤੇਈ ਕਿਲੋ ਆਪਣੇ ਇੱਥੇ ਜ਼ਿਲ੍ਹਾ ਲੈਵਲ ਤੇ ਮੁਕਤਸਰ ਚਵਾਈ ਵੀ ਕੀਤੀ ਆਪਾਂ ਇਹਦੀ।
ਤੇਈ ਕਿਲੋ ਜਿਹੜਾ ਚੋਇਆ ਹੋਇਆ। ਮੁਕਤਸਰ ਚਵਾਈ ਕਰਾਈ ਸੀ।
ਹਾਂ, ਡਾਕਟਰਾਂ ਕੋਲ ਸਰਟੀਫਿਕੇਟ ਹੈਗਾ ਆਪਣੇ।
ਠੀਕ ਆ। ਲਓ ਵੀ, ਇਹ ਦੁੱਧੋਂ ਡਰਾਈ ਆ ਜੇ ਗੱਲ ਕਰੀਏ ਨਾ ਦੋਸਤੋ, ਬਹੁਤ ਸੋਹਣੀ ਵੇਖ ਸਕਦੇ ਆ, ਰਾਜੀ ਪਲੀ ਝੋਟੀ ਆ।
ਅੱਠਾਂ ਮਹੀਨੇ ਗੱਭਣਾ।
ਇਹ ਸੂਆ ਕਿੰਨਾ ਬਈ ਹੁਣ ਸੂਣਾ?
ਇਹ ਤੀਜਾ ਸੂਗੀ।
ਤੀਜਾ ਸੂਗੀ।
ਓਏ,
ਲਓ ਬਈ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਜਿਹੜੇ ਵੀਰ ਦੇ ਦੋਸਤੋ ਚਾਰਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਏ, ਬਾਈ ਤੇਜੇ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ।
ਇਹ ਡਰਦੀਆਂ ਥੋੜਾ।
ਤੇ ਜਿਹੜੇ ਭਰਾ ਨੇ ਦੋਸਤੋ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਜਿਹੜੇ ਵੀਰ ਦੋਸਤੋ ਸ਼ੇਅਰ ਕਰਦੇ ਆ ਨਾ, ਉਹਨਾਂ ਦਾ ਉਦੋਂ ਵੀ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ। ਤੇ ਦੋਸਤੋ, ਅੱਜ ਬਾਈ ਕੋਲੇ ਚਾਰ ਨਗ ਸੀ, ਪ੍ਰੋਪਰ ਜਾਣਕਾਰੀ ਲੈਤੀ ਆ, ਰੇਟ ਆਪਾਂ ਤੁਹਾਨੂੰ ਵੀਡੀਓ 'ਚ ਹੀ ਪੁੱਛਤੇ ਆ। ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ।